ਅਗਰ ਕੋਈ ਕਹੇ ਇੱਕ ਵਾਰੀ ਦਰਬਾਰ ਸਾਹਿਬ ਇਸ਼ਨਾਨ ਕਰਕੇ ਆਇਆ, ਮੇਰਾ ਰੋਗ ਠੀਕ ਹੋ ਗਿਆ, ਦੂਜਾ ਕਹੇ ਵੀ ਮੈਂ ਦਸ ਵਾਰ ਕਰ ਆਉਣਾ, ਤੇ ਉਹ ਬੰਦੇ ਫਿਰ ਆਖਦੇ ਨੇ ਵੀ ਸਾਡਾ ਤੇ ਠੀਕ ਨਹੀਂ ਹੋਇਆ। ਤੇ ਇਹ ਗੱਲ ਸਮਝਣ ਵਾਲੀ ਹੈ ਨਾ, ਦਾਤ ਉਹਦੇ ਹੱਥ ਵਿੱਚ ਹੈ। ਹੁਣ ਅਸੀਂ ਜੇ ਕਹੀਏ ਸਾਡੇ ਕਹਿਣ ਨਾਲ ਸਾਰਾ ਕੁਝ ਹੋਈ ਜਾਏ, ਫਿਰ ਅਕਾਲ ਪੁਰਖ ਦਾ ਤੇ ਹੁਕਮ ਹੁਕਮ ਨਾ ਰਿਹਾ, ਫਿਰ ਤੇ ਸਾਡੀ ਮਰਜ਼ੀ ਹੋਈ ਨਾ। ਇਦਾਂ ਹੀ ਸੁੱਖ ਤੇ ਦੁੱਖ ਉਹ ਦਿੰਦਾ ਹੈ ਅਕਾਲ ਪੁਰਖ। ਦਾਤ ਦਾਤੈ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਦਾਤੀ ਸਾਹਿਬ ਸੰਦੀਆਂ ਕਿਆ ਚੱਲੈ ਤਿਸ ਨਾਲ। ਉਹਦੇ ਨਾਲ ਕੀ ਤੇਰਾ ਜ਼ੋਰ ਚੱਲ ਸਕਦਾ? ਦਾਤਾਂ ਸਾਹਿਬ ਦੇ ਹੱਥ ਵਿੱਚ ਨੇ। ਹਾਂ, ਉਹ ਇੰਜ ਨਹੀਂ ਕਰਦਾ ਵੀ ਦੇਣੀਆਂ ਨਹੀਂ ਚਾਹੁੰਦਾ। ਜਿਹੜਾ ਲਾਇਕ ਹੈ, ਲੈਣ ਵਾਲਾ ਬਣੇ ਤੇ ਉਹ ਦਾਤ ਐ ਅੱਗੇ ਹੋ ਕੇ ਦਿੰਦਾ ਹੈ। ਪਰ ਇੰਜ ਨਹੀਂ ਕਰਦਾ ਕਿ ਹਰੇਕ ਨੂੰ ਦਾਤਾਂ ਵੰਡੀ ਜਾਏ। ਇੰਜ ਤੇ ਫਿਰ ਇਹ ਹੋ ਗਿਆ ਵੀ ਜਿਹੜਾ ਨਹੀਂ ਵੀ ਲਾਇਕ ਉਹ ਵੀ ਦਾਤ ਲੈ ਜਾਏ। ਨਹੀਂ ਨਾ, ਫਿਰ ਜਿਹੜਾ ਕਰਮ ਕਾਂਡੀ, ਜੋ ਝੂਠਾ ਕੂੜ ਨਾਲ ਜੁੜਿਆ, ਉਹ ਦਾਤ ਉਹਨੂੰ ਮਿਲਦੀ ਹੀ ਨਹੀਂ, ਦਾਤ ਉਹਨੂੰ ਮਿਲਦੀ। ਹੁਣ ਆਪਾਂ ਉਹਦੇ ਵਿੱਚ ਇਹ ਵੀ ਵਿਚਾਰਦੇ ਹਾਂ ਵੀ ਇੱਕ ਹੀ ਅਰਦਾਸ ਕੀਤੀ ਵੀ ਇਹਦੀ ਸੁਣੀ ਗਈ। ਆਪਾਂ ਨੂੰ ਨਹੀਂ ਪਤਾ ਕਿ ਉਹਦੇ ਪੂਰਬਲੇ ਕਰਮ ਕੈਸੇ ਰਹੇ, ਉਹਦੀ ਭਾਵਨਾ ਕਿੰਨੀ ਕੁ ਸੀ, ਉਹਨੇ ਇਸ ਜਨਮ ਵਿੱਚ ਕੀ ਕੁਝ ਪਹਿਲਾਂ ਕੀਤਾ ਸੀ ਜਾਂ ਪਹਿਲਾਂ ਦੀ ਕੀ ਖੇਡ ਰਹੀ, ਕੀ ਕੁਝ। ਬਾਕੀ ਮਾਲਕ ਦੀ, ਸਤਿਗੁਰੂ ਦੀ ਮੌਜ ਵੀ ਉਹ ਤੇ ਇੱਕ ਖਿੰਨ ਦੇ ਵਿੱਚ ਵੀ ਤਾਰ ਦੇਵੇ। ਅਜਾਮਲ ਪਾਪੀ ਜਗ ਜਾਣੈ, ਨਿਮਖ ਮਾਹੇ ਨਿਸਤਾਰਾ। ਤੇ ਗੱਲ ਇੱਥੇ ਇਹ ਹੈ, ਮਾਲਕ ਜੀ ਜਿਵੇਂ ਤੂੰ ਚਲਾਉਣਾ ਤਿਵੇਂ ਅਸੀਂ ਜੀਵ ਚੱਲਦੇ ਹਾਂ।